ਜੇ ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਏ।
ਹੂੰ।
ਇੱਥੋਂ ਤੱਕ ਲਿਖਿਆ ਵੀ ਜੇ ਰੱਬ ਨੇ ਮੈਨੂੰ ਮੁਸਲਮਾਨ ਬਣਾਉਣਾ ਹੁੰਦਾ ਨਾ, ਤੇ ਤੈਨੂੰ ਇਹ ਸੁੰਨਤ ਕਰਨ ਦੀ ਲੋੜ ਨਹੀਂ ਸੀ, ਆਪਣੀ ਹੀ ਕੱਟ ਜਾਈ। ਫਿਰ ਰੱਬ ਨੇ ਸੁੰਨਤ ਕਰਕੇ ਹੀ ਭੇਜਣਾ ਸੀ।
ਹੂੰ।
ਸ਼ੁਰੂਆਤ ਕੀਤੀ Javed Akhtar ਸਾਹਿਬ ਨੇ ਬੜੀ ਵੱਡੀ, ਵੈਸੇ ਅਸੀਂ ਸਮਝਦੇ ਹਾਂ ਵੀ ਉਹਨਾਂ ਤੇ ਗੋਲੀ ਵੀ ਵੱਜ ਸਕਦੀ ਆ, ਜਿੱਦਾਂ ਦੇ ਇਹਨਾਂ ਦੇ ਸੁਭਾਅ ਆ ਸਾਡੇ
ਬਿਲਕੁਲ, ਬਿਲਕੁਲ।
ਬਿਲਕੁਲ
ਇਹਨਾਂ ਭਰਾਵਾਂ ਦੇ,
ਬਿਲਕੁਲ, ਬਿਲਕੁਲ।
ਬਿਲਕੁਲ।
ਯਾ।
ਇਹਨੇ ਉਹਦੇ ਗੋਲੀ, ਪਰ ਫਿਰ ਵੀ ਅਸੀਂ ਉਹ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨੇ ਵੀ ਚਲੋ ਇੰਨਾ ਹੌਸਲਾ ਕੀਤਾ, ਨਹੀਂ ਤਾਂ ਹੱਲੇ ਤੱਕ ਜੇ ਕਿਤੇ ਪਾਬੰਦੀ ਨਾ ਹੋਵੇ ਇਹਨਾਂ ਚੀਜ਼ਾਂ ਤੇ, ਜੇ ਖੁੱਲ੍ਹ ਕੇ ਬਹਿਸ ਕਰਨੀ ਆ, ਖੁੱਲ੍ਹ ਕੇ ਬਹਿਸ, ਤੇ ਫੇਰ ਮੁਸਲਮਾਨ ਵੀਰਾਂ ਕੋਲ ਕੋਈ ਜਵਾਬ ਨਹੀਂ ਰਹਿਣਾ। ਬਿਲਕੁਲ।
ਕੱਲਾ ਕਹਿਣ ਦੇ ਨਾਲ ਮੁਸਲਮਾਨ ਨਹੀਂ ਹੁੰਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ।
ਹਾਂ
ਤੁਸੀਂ ਸਿੱਖ ਹੋ ਹੀ ਨਹੀਂ ਸਕਦੇ ਕਿਸੇ ਵੀ ਹਾਲਤ 'ਚੋਂ, ਕਿਉਂਕਿ ਜਿਹੜਾ ਸਿੱਖ ਆ ਨਾ, ਜਿਹੜਾ ਆਪਣੇ ਆਪ ਨੂੰ ਸਿੱਖ ਆ, ਉਹਨੇ ਇੱਕ ਅੱਖਰ ਵੀ ਬਾਣੀ ਦਾ ਪੜ੍ਹ ਲਿਆ, ਉਹ ਕਦੀ ਸਿੱਖੀ ਨਹੀਂ ਛੱਡ ਸਕਦਾ, ਹੋਰ ਜੋ ਮਰਜ਼ੀ ਹੋ ਜਾਵੇ।
ਹਾਂ ਹਾਂ
ਵੀ ਇੱਕ ਬੁੜਾ ਬੰਦਾ 6 ਸਾਲ ਦੀ ਆਇਸ਼ਾ ਦੇ ਨਾਲ ਕਿਹੜੇ ਚੱਕਰ ਦੇ ਵਿੱਚ, ਤੁਹਾਡੇ ਕੁਰਾਨ 'ਚ ਹੀ ਲਿਖਿਆ ਹੋਇਆ ਨਾ, ਵਿਆਹ ਕਰਾ ਰਿਹਾ ਆ।
ਵਿਆਹ ਕਰਾਉਂਦਾ। ਆਪਣੀ ਹਵਸ ਮਿਟਾਉਣ ਲਈ ਉਹ ਇਹਦੇ ਨਾਲ ਵਿਆਹ ਕਰਦਾ ਹਜ਼ਰਤ ਮੁਹੰਮਦ।
ਹਾਂਜੀ।
ਉਹ ਤੋਂ ਬਾਅਦ 9 ਸਾਲ ਦੀ ਜਦੋਂ ਹੁੰਦੀ ਆ ਤੇ ਉਹਦੇ ਨਾਲ ਜਿਨਸੀ ਸ਼ੋਸ਼ਣ ਕਰਦਾ।
ਹੂੰ ਹੂੰ। ਜਿਸ ਲੈਵਲ ਤੱਕ ਗੁਰਬਾਣੀ ਨੇ ਗਿਆਨ ਦਿੱਤਾ ਨਾ, ਤੇ ਜਿਹੜਾ ਭਾਈ ਸਿੱਖ ਅੱਖਰ ਹੈ ਨਾ, ਸਿੱਖ ਅੱਖਰ, ਜਿਵੇਂ ਆਪਾਂ ਯੂਨੀਵਰਸਿਟੀ ਕਾਲਜ ਸਕੂਲ 'ਚ ਜਾਈਏ ਤੇ ਵੱਖ-ਵੱਖ ਫਿਰਕੇ ਧਰਮਾਂ ਦਾ ਜਾਤਾਂ ਦੇ ਲੋਕ ਜਦੋਂ ਬੱਚੇ ਆਪਣੇ ਭੇਜਦੇ ਆ, ਉਹਨਾਂ ਨੂੰ ਵੱਖ-ਵੱਖ ਫਿਰਕਿਆਂ ਦੇ ਨਾਲ ਨਾਲ ਨਹੀਂ ਜਾਣਾ ਜਾਂਦਾ, ਉਹਨਾਂ ਨੂੰ ਸਟੂਡੈਂਟ ਦੇ ਨਾਂ ਤੇ ਜਾਣਿਆ ਵੀ ਇਹ ਸਟੂਡੈਂਟ ਨੇ ਸਿੱਖ ਸਕੂਲ ਦੇ, ਭਾਵੇਂ ਉਹਨਾਂ ਨੇ
ਹੂੰ ਹੂੰ
ਹੂੰ, ਹੂੰ।
ਵੱਖਰੇ ਵੱਖਰੇ ਲਿਬਾਸ, ਹਰ ਚੀਜ਼ ਵੱਖਰੀ ਵੱਖਰੀ ਭਾਵੇਂ ਹੋਵੇ ਉਹਨਾਂ ਦੀ, ਤੇ ਉਹਨੂੰ ਸਟੂਡੈਂਟ ਕਿਹਾ ਜਾਂਦਾ, ਭਾਵ ਸਿੱਖਿਆਰਥੀ ਆਏ।
ਹੂੰ
ਸਾਡੇ ਮਤਲਬ ਇਹ ਜਿਹੜਾ ਯੂਨੀਵਰਸਲ ਧਰਮ ਆ ਨਾ, ਉਹ ਬਾਬੇ ਨਾਨਕ ਦਾ ਹੀ ਆ।
ਬਿਲਕੁਲ।
ਹੂੰ।
ਹਲੇ ਤੱਕ ਜਿੱਥੇ ਤੱਕ Javed Akhtar ਤੱਕ ਪਾਬੰਦੀਆਂ ਲਾ ਕੇ ਉਹਨੂੰ ਛੁਟਿਆਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਉਹਨਾਂ ਨੇ ਬੜੇ ਸੰਯਮ ਚ ਰਹਿ ਕੇ ਬੜੇ ਬਾਕਮਾਲ ਜਵਾਬ ਦਿੱਤੇ ਆ।
ਹੂੰ
ਭਾਜੀ ਹਲੇ ਤੱਕ ਜੇ ਉੱਥੇ ਪਾਬੰਦੀਆਂ ਨਾ ਹੋਣ, ਜਿਹੜੀ ਗੱਲ ਗੁਰੂ ਨਾਨਕ ਨੇ ਇਹ ਸ਼ੁਰੂ ਕੀਤੀ ਸੀ, ਹਰ ਧਰਮ ਕੇਂਦਰ ਦੇ ਵੱਡੇ ਥਾਂ ਤੇ ਜਾ ਕੇ, ਹਰ ਕੇਂਦਰ ਤੇ ਜਾ ਕੇ ਉਹਨਾਂ
ਹੂੰ।
ਹੂੰ
ਹੂੰ, ਹੂੰ।
ਦੇ ਨਾਲ ਗੱਲ ਕੀਤੀ। ਜਿਵੇਂ ਕਬੀਰ ਸਾਹਿਬ ਬਨਾਰਸ ਬੈਠੇ ਨੇ, ਬਨਾਰਸ ਵਿੱਚ ਵੀ ਬੜੇ ਮੁਸਲਮਾਨ ਸਨ,
ਬਿਲਕੁਲ।
ਬਿਲਕੁਲ।
ਉਹਨਾਂ ਨੇ ਇੱਕ ਗੱਲ ਕੀਤੀ ਵੀ ਜੇ ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਏ।
ਹੂੰ।
ਇੱਥੋਂ ਤੱਕ ਲਿਖਿਆ ਵੀ ਜੇ ਰੱਬ ਨੇ ਮੈਨੂੰ ਮੁਸਲਮਾਨ ਬਣਾਉਣਾ ਹੁੰਦਾ ਨਾ, ਤੇ ਤੈਨੂੰ ਇਹ ਸੁੰਨਤ ਕਰਨ ਦੀ ਲੋੜ ਨਹੀਂ ਸੀ, ਆਪਣੀ ਹੀ ਕੱਟ ਜਾਈ। ਫਿਰ ਰੱਬ ਨੇ ਸੁੰਨਤ ਕਰਕੇ ਹੀ ਭੇਜਣਾ ਸੀ।
ਹੂੰ।
ਹੂੰ
ਬਿਲਕੁਲ।
ਹਲੇ ਤੱਕ ਇਹ ਜਿਹੜਾ ਵੀਰ ਕਮੈਂਟ ਕਰਕੇ ਜਾਂ ਕਰਦੇ ਨੇ, ਹਲੇ ਤੱਕ ਤਾਂ ਇਹਨਾਂ ਨੂੰ ਵੱਡਾ ਦਿਲ ਕਰਨਾ ਪੈਣਾ।
ਹੂੰ
ਇਹ ਸ਼ੁਰੂਆਤ ਕੀਤੀ Javed Akhtar ਸਾਹਿਬ ਨੇ ਬੜੀ ਵੱਡੀ, ਵੈਸੇ ਅਸੀਂ ਸਮਝਦੇ ਹਾਂ ਵੀ ਉਹਨਾਂ ਤੇ ਗੋਲੀ ਵੀ ਵੱਜ ਸਕਦੀ ਆ ਜੇ ਸੱਚ ਪੁੱਛਦੇ ਹੋ ਤਾਂ, ਜਿੱਦਾਂ ਦੇ ਇਹਨਾਂ ਦੇ ਸੁਭਾਅ ਆ ਸਾਡੇ
ਬਿਲਕੁਲ ਬਿਲਕੁਲ
ਬਿਲਕੁਲ
ਇਹਨਾਂ ਭਰਾਵਾਂ ਦੇ,
ਬਿਲਕੁਲ ਬਿਲਕੁਲ ਯਾ
ਬਿਲਕੁਲ
ਉਹਦੇ ਗੋਲੀ। ਪਰ ਫਿਰ ਵੀ ਅਸੀਂ ਉਹ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨੇ ਵੀ ਚਲੋ ਇੰਨਾ ਹੌਸਲਾ ਕੀਤਾ, ਨਹੀਂ ਤਾਂ ਹੱਲੇ ਤੱਕ ਜੇ ਕਿਤੇ ਪਾਬੰਦੀ ਨਾ ਹੋਵੇ ਇਹਨਾਂ ਚੀਜ਼ਾਂ ਤੇ, ਜੇ ਖੁੱਲ੍ਹ ਕੇ ਬਹਿਸ ਕਰਨੀ ਆ, ਖੁੱਲ੍ਹ ਕੇ ਬਹਿਸ, ਤੇ ਫੇਰ ਮੁਸਲਮਾਨ ਵੀਰਾਂ ਕੋਲ ਕੋਈ ਜਵਾਬ ਨਹੀਂ ਰਹਿਣਾ।
ਬਿਲਕੁਲ ਬਿਲਕੁਲ।
ਬਿਲਕੁਲ।
ਜੀ ਬਿਲਕੁਲ।
ਭਾਜੀ ਇਹ ਨਾ ਇਹ ਜਿਹੜੇ ਅਲਫਾ ਗੁਰੂ ਵੀਰ ਜਿਹੜਾ ਕਮੈਂਟ ਕਰ ਰਿਹਾ ਆ ਇੱਥੇ, ਕਹਿੰਦਾ ਮੈਂ ਪਹਿਲਾਂ ਸਿੱਖ ਸੀ।
ਹਾਂਜੀ
ਤੁਸੀਂ ਸਿੱਖ ਹੋ ਹੀ ਨਹੀਂ ਸਕਦੇ ਕਿਸੇ ਵੀ ਹਾਲਤ 'ਚੋਂ, ਕਿਉਂਕਿ ਜਿਹੜਾ ਸਿੱਖ ਆ ਨਾ, ਜਿਹੜਾ ਆਪਣੇ ਆਪ ਨੂੰ ਸਿੱਖ ਆ, ਉਹਨੇ ਇੱਕ ਅੱਖਰ ਵੀ ਬਾਣੀ ਦਾ ਪੜ੍ਹ ਲਿਆ, ਉਹ ਕਦੀ ਸਿੱਖੀ ਨਹੀਂ ਛੱਡ ਸਕਦਾ, ਹੋਰ ਜੋ ਮਰਜ਼ੀ ਹੋ ਜਾਵੇ।
ਹਾਂ ਹਾਂ
ਉਹ ਤਾਂ ਹਾਂਜੀ
ਭਾਜੀ ਮੈਂ ਤਾਂ ਇੱਥੋਂ ਤੱਕ ਕਹਿੰਦਾ ਭਾਜੀ, ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਜਿਹਨੇ ਫਰੀਦ ਸਾਹਿਬ ਨੂੰ ਵੀ ਪੜ੍ਹ ਲਿਆ, ਫਰੀਦ ਸਾਹਿਬ ਗੁਰੂ ਨਾਨਕ ਤੋਂ
ਹਾਂ
ਹੂੰ।
ਪਹਿਲਾਂ ਹੋਏ ਸੀ ਨਾ, ਉਹ ਵੀ ਸਿੱਖ ਸੀਗੇ, ਉਹ ਵੀ ਸਿੱਖ ਸੀ।
ਬਿਲਕੁਲ ਬਿਲਕੁਲ, ਹਾਂ ਉਹ ਵੀ ਸਿੱਖ ਸੀ ਬਿਲਕੁਲ।
ਹਾਂ
ਜੇ ਇਹ ਤੁਸੀਂ ਕਹਿਣ ਦੇ ਨਾਲ ਮੁਸਲਮਾਨ ਨਹੀਂ ਬਣ ਜਾਣਾ ਵੀ ਤੁਸੀਂ ਲਿਖਤਾ ਮੈਂ ਮੁਸਲਮਾਨ ਬਣ ਗਿਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ
ਹਾਂ
ਨਾਲੇ ਫੇਕ ਆਈਡੀ ਭਾਜੀ, ਮੰਨ ਲਓ ਮੇਰੀ ਗੱਲ, ਉਹ ਫੇਕ ਆਈਡੀ ਤੋਂ ਆ ਰਿਹਾ।
ਨਹੀਂ ਨਹੀਂ, ਉਹ ਆਪਾਂ ਨੂੰ ਗੱਲ ਕਰਨ ਦਾ ਮੌਕਾ ਮਿਲ ਰਿਹਾ, ਆਪਾਂ ਉਹਨਾਂ ਵਾਸਤੇ ਥੋੜ੍ਹੀ ਗੱਲ ਕਰ ਰਹੇ ਹਾਂ,
ਨਾ। ਹਾਂ ਹਾਂ।
ਚੰਗੀ ਗੱਲ ਆ, ਕਰ ਲੈਣੀ ਚਾਹੀਦੀ ਆ।
ਆਪਾਂ ਬਾਕੀ ਸੰਗਤ ਵਾਸਤੇ ਗੱਲ ਕਰ ਰਹੇ ਹਾਂ।
ਹਾਂ
ਫੇਕ ਹੋਵੇ ਕੁਛ ਹੋਵੇ, ਕੋਈ ਆਈਡੀ ਫੇਕ ਨਹੀਂ ਹੁੰਦੀ Jagmohan Singh ਜੀ, ਕੋਈ ਆਈਡੀ ਫੇਕ ਨਹੀਂ ਹੁੰਦੀ।
ਹਾਂ ਹਾਂ, ਜਿਹੜੀ ਮਰਜ਼ੀ ਹੋਵੇ। ਬਿਲਕੁਲ।
ਹਰ ਆਈਡੀ ਦੇ ਪਿੱਛੇ ਕੋਈ ਬੰਦਾ ਬੈਠਾ ਹੁੰਦਾ ਆ, ਬੰਦਾ ਬੈਠਾ ਕਮੈਂਟ ਲਾਈਵ ਬੰਦਾ ਕਰ ਰਿਹਾ, ਕੋਈ ਕੰਪਿਊਟਰ ਨਹੀਂ ਕਮੈਂਟ ਕਰ ਰਿਹਾ। ਸੋ ਕੋਈ ਆਈਡੀ ਕਦੇ ਫੇਕ ਨਹੀਂ ਹੁੰਦੀ, ਨਾ ਗਲਤ ਹੋ ਸਕਦਾ, ਕਿਉਂਕਿ ਆਪਾਂ ਨੂੰ ਮੌਕਾ ਮਿਲ ਰਿਹਾ ਲੋਕ ਹਾਂ ਪਹਿਚਾਣ ਲੁਕਾਉ ਰਿਹਾ, ਬਸ ਆਪਾਂ ਨੂੰ ਮੌਕਾ ਮਿਲ ਰਿਹਾ ਗੁਰਬਾਣੀ ਦੱਸਣ ਦਾ।
ਹਾਂ ਉਹ ਆਪਣੀ ਪਹਿਚਾਣ ਛੁਪਾਉਣੀ ਚਾਹੁੰਦਾ, ਗੱਲ ਕੁਛ ਨਹੀਂ ਆ। ਹਾਂ
ਕੱਲਾ ਕਹਿਣ ਦੇ ਨਾਲ ਮੁਸਲਮਾਨ ਨਹੀਂ ਹੁੰਦਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ, ਜੇ ਹੋਵੇ ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮੁਸਾਵੇ।
ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਕਹਿੰਦਾ ਪਹਿਲੀ ਗੱਲ ਇਹ ਆ ਵੀ ਆਪਣਾ ਮਜ਼ਹਬ ਪਿਆਰਾ ਲੱਗੇ, ਫਿਰ ਤੁਹਾਨੂੰ ਤਾਂ ਪਹਿਲਾ ਮਜ਼ਹਬ ਨਹੀਂ ਪੁਰਾਣਾ ਪਿਆਰਾ ਲੱਗਿਆ।
ਹਾਂ
ਜੇ ਤੁਸੀਂ ਕਹਿੰਦੇ ਮੈਂ ਸਿੱਖ ਛੱਡ ਕੇ, ਸਿੱਖੀ ਛੱਡ ਕੇ ਮੁਸਲਮਾਨ ਬਣਿਆ, ਤੇ ਤੁਹਾਨੂੰ ਕੀ ਪਤਾ ਵੀ ਇਹਨਾਂ ਗੱਲਾਂ ਦਾ।
ਹਾਂ
ਨਹੀਂ, ਇਹਨੂੰ ਸ਼ਾਇਦ ਉਹ ਗਧਾ ਲੱਭਿਆ ਹੋਵੇ ਜਿਹੜਾ ਖੰਭਾਂ ਦੇ ਨਾਲ ਚੰਦਰਮਾ ਤੇ ਲੈ ਕੇ ਜਾਂਦਾ ਨਾ, ਇਹਨੂੰ ਗਧਾ ਲੱਭਿਆ ਹੋਵੇ।
ਭਾਈ ਨਾਲੇ ਨਾਲੇ ਵੱਡੀ ਭਾਜੀ ਇਹ ਜਿਹੜਾ ਭਾਈਚਾਰਾ ਆ, ਇਹਨਾਂ ਨੂੰ ਤਾਂ ਜਿਹੜੇ ਇਹਨਾਂ ਦੇ ਵੱਡੇ ਆ, ਮਤਲਬ ਇਬਰਾਹੀਮ ਦੀ ਔਲਾਦ ਆ, ਉਹੀ ਨਹੀਂ ਚੰਗੀ ਲੱਗਦੀ ਇਹਨਾਂ ਨੂੰ ਤਾਂ।
ਹਾਂ ਹਾਂ ਬਿਲਕੁਲ। ਚਲੋ ਆਪਾਂ ਆਪਣੇ ਮੁੱਦਿਆਂ
ਆਹੋ ਹਾਂ, ਚਲੋ।
ਚਲੋ ਛੱਡੋ ਇਸ ਗੱਲ ਨੂੰ, ਛੱਡੋ ਇਸ ਗੱਲ ਨੂੰ।
ਤੇ ਆਉਂਦੇ ਹਾਂ। ਹਾਂ ਛੱਡਦੇ ਹਾਂ ਇਸ ਗੱਲ ਨੂੰ।
ਹਾਂ
ਸੋ ਜਿਹੜੀ ਉਹ ਡਿਬੇਟ ਹੋਈ ਨਾ, ਉਹਦੇ ਚੋਂ ਬਹੁਤ ਕੁਝ ਸਿੱਖਣ ਨੂੰ ਮਿਲ ਸਕਦਾ ਜੇ ਕੋਈ ਸਿੱਖਣਾ ਚਾਹਵੇ। ਪਰ ਜੇ ਤੁਸੀਂ ਆਪਣਾ ਧਰਮ ਵਾਲਾ ਚੋਲਾ ਲੈ ਕੇ ਜਾਓਗੇ ਉੱਥੇ ਸਿੱਖਣ ਲਈ, ਫੇਰ ਤੁਹਾਨੂੰ ਉਹ 'ਚੋਂ ਸਿਵਾਏ ਤੁਸੀਂ ਉਹਨੂੰ ਨਫ਼ਰਤ ਕਰੀ ਜਾਣੀ, ਜਿਹੜੇ ਦੂਜੇ ਧਰਮ ਵਾਲੇ ਆ ਉਹਨੂੰ ਨਫ਼ਰਤ ਕਰੀ ਜਾਊਗੇ ਜੋ ਦੁਨੀਆ 'ਚ ਹੋ ਰਿਹਾ।
ਬਿਲਕੁਲ। ਹਾਂ
ਬਿਲਕੁਲ।
ਤੁਸੀਂ ਸਿੱਖਣ ਦੀ ਕੋਸ਼ਿਸ਼ ਕਦੇ ਕਰਨੀ ਹੋਈ ਨਹੀਂ ਹੈਗੀ।
ਹਾਂ, ਇੱਕ ਗੱਲ ਕਰਨੀ ਹੈ ਮੈਂ ਭਾਜੀ।
ਹਾਂਜੀ
ਕਰੋ ਕਰੋ।
ਮੈਂ ਕਿਹਾ ਵੀ ਭਾਈ ਆਪਣੇ ਵੀਰ ਅਮਰੀਕ ਸਿੰਘ ਨੇ ਕਮੈਂਟ ਬਹੁਤ ਵਧੀਆ ਲਿਖਿਆ, ਫਿਰ ਕੋਈ ਜਦੋਂ ਕਮੈਂਟ ਲਿਖ ਹੁੰਦਾ ਆ ਫਿਰ ਬੰਦੇ ਨੂੰ ਆਈਡੀਆ ਆ ਜਾਂਦਾ। ਜਿੱਦਾਂ ਨਾ ਗੁਰੂ ਨਾਨਕ ਸਾਹਿਬ ਦੀ ਸੰਗਤ ਜਾਂ ਗੁਰੂ ਗ੍ਰੰਥ ਸਾਹਿਬ ਲਈ ਜਿਹੜੇ ਸਮਝਦੇ ਆ, ਪੜ੍ਹਦੇ ਆ, ਉਹਨਾਂ ਵਾਸਤੇ ਹੌਸਪੀਟਲ ਬਣੇ ਆ, ਵੈਦਖਾਨੇ ਬਣੇ, ਦਵਾਖਾਨੇ ਬਣੇ ਆ। ਇੱਦਾਂ ਹੀ ਜਿਹੜੇ ਬਚਿੱਤਰ ਨਾਟਕ ਸੁਣਦੇ ਆ ਉਹਨਾਂ ਲਈ ਵੀ ਇੱਕ ਘੋੜੀ ਵਾਲਾ ਹਸਪਤਾਲ ਬਣਿਆ ਹੋਇਆ, ਜਿੱਥੇ ਜਾ ਕੇ ਘੋੜੀ ਦੇ ਨਾਲ ਜੀਭਾਂ ਫਿਰ ਕੇ ਤੇ ਉਹਨਾਂ ਦੀ ਇਲਾਜ ਹੁੰਦੇ ਆ। ਇਹ ਬਚਿੱਤਰ ਨਾਟਕ ਵਾਲਿਆਂ ਵਾਸਤੇ ਸਪੈਸ਼ਲੀ, ਜਿਹੜੇ ਜ਼ਿਆਦਾ ਬਚਿੱਤਰ ਨਾਟਕ ਤਾਂ ਕਹਿੰਦੇ ਖੋਤੀ ਦਸਮ ਗ੍ਰੰਥ ਜਿਹੜਾ ਮੰਨਦੇ ਆ, ਉਹਨਾਂ ਵਾਸਤੇ ਘੋੜੀ ਵਾਲਾ ਹਸਪੀਟਲ ਆ, ਉਹ ਉੱਥੇ ਜਾ ਕੇ ਇਲਾਜ ਕਰਾਉਂਦੇ ਆ ਭਾਜੀ। ਉਹ ਅਮਰੀਕ ਸਿੰਘ ਭਾਜੀ ਇਹ ਕਹਿਣਾ ਚਾਹੁੰਦੇ, ਆਪਣੀ ਕਮੈਂਟ ਦੱਸ ਦਈਏ ਸਾਧ ਸੰਗਤ ਨੂੰ, ਇਹ ਘੋੜੀ ਵਾਲਾ ਇੱਕ ਚਰਿੱਤਰੋਪਾਖਿਆਨ ਦਾ ਚਰਿੱਤਰ ਹੈ ਇਹ।
ਬਿਲਕੁਲ ਜੀ, ਇਹ ਕਹਿੰਦੇ ਬਾਰ-ਬਾਰ ਕਮੈਂਟ ਕਰ ਰਹੇ ਆ ਅਲਫਾ ਗੁਰੂ, ਕਹਿੰਦੇ I'm a Muslim because of the glorious Quran, I don't believe in Guru Nanak, Musliman are more brave community than coward Sikhs.
ਠੀਕ ਹੈ ਜੀ। ਭਾਜੀ
ਬਿਲਕੁਲ ਜੀ, ਇਹ ਤੁਸੀਂ ਆਪਣਾ ਇਤਿਹਾਸ ਦੇਖ ਲਿਓ, ਫਰੋਲ ਲਿਓ ਵੀ ਕਿਹੜਾ ਬਰੇਵ ਆ ਤੇ ਕਿਹੜਾ ਨਹੀਂ। ਉਹ ਤਾਂ ਤੁਹਾਨੂੰ ਇਤਿਹਾਸ ਤਾਂ ਸਾਹਮਣੇ ਹੀ ਆ ਨਾ ਤੁਹਾਡੇ, ਆਪਣੇ ਲਿਖਿਆਂ ਦਾ ਇਤਿਹਾਸ ਪੜ੍ਹ ਲਿਓ ਤੁਸੀਂ।
ਅੱਜ ਦੇਖ ਲਓ,
ਅਸੀਂ ਕੱਲ੍ਹ ਪੜ੍ਹ ਕੇ ਹਟੇ ਆ ਅੱਲਾ ਨਹੀਂ, ਛੱਡੋ ਛੱਡੋ, ਅੱਲਾ ਯਾਰ ਖਾਨ ਜੋਗੀ ਦਾ ਅਸੀਂ ਕੱਲ੍ਹ ਪੜ੍ਹ ਕੇ ਹਟੇ ਆ, ਮੁਸਲਮਾਨ ਹੀ ਸੀ ਉਹ।
ਗਾਜਾ ਦਾ ਇਤਿਹਾਸ ਸੁਣਾ ਦਿਓ ਇਹਨੂੰ ਜੀ, ਮੁਸਲਮਾਨਾਂ ਦਾ ਗਾਜਾ ਦਾ ਇਤਿਹਾਸ ਸੁਣਾ ਦਿਓ ਇਹਨੂੰ ਅੱਜ ਦਾ।
ਦੇਖ ਲਿਓ ਵੀ ਮੁਸਲਮਾਨਾਂ ਬਾਰੇ ਕੀ ਲਿਖ ਰਿਹਾ ਤੇ ਸਿੱਖਾਂ ਬਾਰੇ ਕੀ ਲਿਖ ਰਿਹਾ। ਆਪਾਂ ਸਿੱਖ ਨੂੰ ਛੱਡ ਦਈਏ, ਪਾਸੇ ਕਰ ਦਈਏ। ਤੇ ਜਿਹੜੀ ਤੁਸੀਂ ਦੂਜੀ ਗੱਲ ਕਹੀ ਹੈ ਗਲੋਰੀਅਸ ਕੁਰਾਨ, ਉਹ 'ਤੇ ਮੈਂ ਇੱਕੋ ਹੀ ਕੁਐਸਚਨ ਤੁਹਾਨੂੰ ਕਰਦਾ ਆ ਵੀ ਇੱਕ ਬੁੜਾ ਬੰਦਾ 6 ਸਾਲ ਦੀ ਫਾਤਿਮਾ ਦੇ ਨਾਲ ਕਿਹੜੇ ਚੱਕਰ ਦੇ ਵਿੱਚ, ਆਇਸ਼ਾ ਦੇ ਨਾਲ, ਸੌਰੀ, ਆਇਸ਼ਾ ਦੇ ਨਾਲ ਕਿਹੜੇ ਚੱਕਰ ਦੇ ਵਿੱਚ ਤੁਹਾਡੇ ਕੁਰਾਨ 'ਚ ਹੀ ਲਿਖਿਆ ਹੋਇਆ ਨਾ ਵਿਆਹ ਕਰਾ ਰਿਹਾ ਆ, ਉਹਦੇ ਬਾਰੇ ਜਰਾ ਇੱਥੇ ਮਾੜਾ ਜਿਹਾ ਕਮੈਂਟ ਕਰਕੇ ਦੱਸ ਦਿਓ।
ਆਇਸ਼ਾ, ਆਇਸ਼ਾ ਭਾਜੀ, ਆਇਸ਼ਾ ਵਿਆਹ ਕਰਾਉਂਦਾ।
ਚਲੋ ਆਪਾਂ ਅਗਲੇ ਮੁੱਦੇ ਤੇ ਚੱਲਦੇ ਹਾਂ। ਆਪ
ਇੱਕ ਗੱਲ ਕਰਦੇ ਭਾਈ, ਇੱਕ ਇਹਦੇ ਇਸ ਸੰਬੰਧ ਇੱਕ ਗੱਲ ਕਹਿਣੀ ਚਾਹੁੰਦਾ, ਇੱਕੋ ਹੀ ਛੋਟੀ ਜਿਹੀ।
ਹਾਂਜੀ ਹਾਂਜੀ ਹਾਂਜੀ
ਇਹ ਇੱਕ ਗੁਰੂ ਗ੍ਰੰਥ ਸਾਹਿਬ ਜੀ ਕਬੀਰ ਸਾਹਿਬ ਦਾ ਸ਼ਬਦ ਆ ਸ਼ਾਇਦ ਉਹ, ਮੈਂ ਜੇ ਗਲਤ ਨਹੀਂ, ਭਈ ਸਖਤ ਸਨੇਹ ਕਰ ਸੁੰਨਤ ਕਰੀਏ। ਜਿਹੜੀ ਤੁਸੀਂ ਆਇਸ਼ਾ ਵਾਲੀ ਗੱਲ ਕੀਤੀ ਹੈ ਨਾ, ਜਿਹੜੀ ਸੁੰਨਤ ਵੀ ਆ, ਕਬੀਰ ਸਾਹਿਬ ਬੜੇ ਵੱਡੇ ਫਿਲਾਸਫਰ ਹੋਏ ਆ ਧਰਮ ਦੇ, ਉਹ
ਹਾਂ ਬਿਲਕੁਲ
ਹੂੰ ਹੂੰ
ਕਹਿੰਦੇ ਵੀ ਇਹ ਜਿਹੜੀ ਸੁੰਨਤ ਕਰਨੀ ਹੈ ਨਾ, ਇਹ ਆਪਣੇ ਵਿਕਾਰਾਂ ਨੂੰ ਦੀ ਹੋਰ ਵੱਧ ਸਵਾਦ ਲੈਣ ਵਾਸਤੇ ਆ।
ਹੂੰ।
ਬਿਲਕੁਲ,
ਹਾਂਜੀ, ਸਖਤ ਸਨੇਹ ਕਰ ਸੁੰਨਤ ਕਰੀਏ, ਮੈਂ ਨਾ ਬਤਾਊਗਾ ਭਾਈ। ਹਾਂਜੀ,
ਔਰਤ ਕਾ ਕਿਆ ਕਰੀਏ।
ਚਲੋ ਕਰੋ ਅਗਲੀ ਗੱਲ।
ਹਾਂ ਬਿਲਕੁਲ।
ਹਾਂ, ਔਰਤ ਕਾ ਕਿਆ ਕਰੀਏ
ਹਾਂ ਭਾਜੀ, ਜਿਹੜੀ ਤੁਸੀਂ ਨਾ ਗੱਲ ਕੀਤੀ ਆ, ਹੁਣ ਤੁਸੀਂ ਗੱਲ ਛੇੜਦੇ ਜਦੋਂ, ਚਲੋ ਬਾਕੀ ਆਪਣੇ ਸਿੱਖਾਂ ਨੂੰ ਵੀ ਆਪਾਂ ਗਿਆਨ ਦੇਣਾ ਤੁਹਾਡੇ ਕਹਿਣ ਮੁਤਾਬਕ।
ਦੱਸ ਦਈਏ। ਹਾਂਜੀ ਹਾਂਜੀ
ਆਇਸ਼ਾ 6 ਸਾਲ ਦੀ ਆ, ਉਹਨਾਂ ਵਿਆਹ ਕਰਦਾ ਮੁਹੰਮਦ, ਉਹਦਾ ਜਿਹੜਾ ਬੈਸਟ ਫਰੈਂਡ ਹੈ ਅਬੂ ਬਕਰ, ਅਬੂ ਬਕਰ ਦੀ ਕੁੜੀ ਆ ਉਹ।
ਹਾਂਜੀ ਹਾਂਜੀ
ਅਬੂ ਬਕਰ ਕਹਿੰਦਾ, ਉਹਦਾ ਵਿਰੋਧ ਕਰਦਾ ਅਬੂ ਬਕਰ ਵੀ ਨਾ ਇਹ ਨਹੀਂ, ਕਹਿੰਦਾ ਨਹੀਂ ਮੈਨੂੰ ਅੱਲਾ ਨੇ ਰਾਤ ਨੂੰ ਸੁਪਨੇ 'ਚ ਆ ਕੇ ਕਿਹਾ ਆ ਵੀ ਮੈਨੂੰ ਆਇਸ਼ਾ ਪੇਸ਼ ਕੀਤੀ ਆ, ਠੀਕ ਹੈ। ਆਪਣੀ ਹਵਸ ਮਿਟਾਉਣ ਲਈ ਉਹ ਇਹਦੇ ਨਾਲ ਵਿਆਹ ਕਰਦਾ ਹਜ਼ਰਤ ਮੁਹੰਮਦ।
ਹਾਂਜੀ ਹੂੰ ਹੂੰ
ਉਸ ਤੋਂ ਬਾਅਦ 9 ਸਾਲ ਦੀ ਜਦੋਂ ਹੁੰਦੀ ਆ ਤੇ ਉਹਦੇ ਨਾਲ ਜਿਨਸੀ ਸ਼ੋਸ਼ਣ ਕਰਦਾ, ਠੀਕ ਨੇ। ਜਿਨਸੀ ਸ਼ੋਸ਼ਣ ਹੀ ਹੋ ਗਿਆ ਕਿ 9 ਸਾਲ ਦੀ ਬੱਚੀ ਨੂੰ ਅੱਜ ਕਿਸੇ ਵੀ ਬੰਦੇ ਨੂੰ ਪੁੱਛ ਲਓ ਵੀ ਤੁਹਾਡੀ 9 ਸਾਲ ਦੀ ਬੇਟੀ ਆ, ਤੁਸੀਂ ਇਹਦਾ ਵਿਆਹ ਕਰਨਾ ਚਾਹੋਗੇ ਕਿਸੇ ਮਰਦ ਨਾਲ, 53 ਸਾਲ ਦੇ ਮਰਦ ਨਾਲ? ਦੂਜੀ ਗੱਲ ਇਹਦੇ ਪਿੱਛੇ ਆ ਜਾਓ, ਇਹ ਆਪਾਂ ਕਾਮ ਦੀ ਗੱਲ ਕਰ ਰਹੇ ਹਾਂ ਇੱਥੇ, ਕਾਮ ਕਿੰਨਾ ਹਾਵੀ ਆ ਮੁਹੰਮਦ ਦੇ ਸਿਰ ਤੇ। ਉਸ ਤੋਂ ਬਾਅਦ ਉਹਦਾ ਗੋਦ ਲਿਆ ਪੁੱਤਰ ਆ, ਅਡਾਪਟਡ ਸਨ ਹੈ ਜੈਨਬ, ਉਹਨੂੰ ਉਹਦੀ ਘਰ ਵਾਲੀ ਬਹੁਤ ਸੁਨੱਖੀ ਤੇ ਸੋਹਣੀ ਆ, ਤੇ ਇਹ ਉਹਦੇ ਘਰੇ ਜਾਂਦਾ ਤੇ ਉਹਨੂੰ ਦੇਖਦਾ, ਇਹ ਕੁਰਾਨ 'ਚ ਲਿਖਿਆ ਵੀ ਉਹ ਇਕੱਲੀ ਨਾਈਟੀ ਦੇ ਵਿੱਚ ਹੁੰਦੀ ਆ, ਤੇ ਇਹ ਆਪਣੇ ਗੋਦ ਲਏ ਪੁੱਤਰ ਨੂੰ ਕਹਿੰਦਾ ਵੀ ਤੂੰ ਇਹਨੂੰ ਡਿਵੋਰਸ ਕਰ ਦੇ, ਤਲਾਕ ਦੇ ਦੇ, ਮੈਂ ਇਹਨਾਂ ਵਿਆਹ ਕਰਨਾ ਕਿਉਂਕਿ ਅੱਲਾ ਦਾ ਮੈਨੂੰ ਹੁਕਮ ਹੋਇਆ। ਸੋ ਅੱਲਾ ਦੇ ਨਾਂ ਤੇ ਜੋ ਮੁਹੰਮਦ ਨੇ ਰੰਗ ਰਲੀਆਂ ਬਣਾਈਆਂ, ਉਹ ਇਹਨਾਂ ਨੂੰ ਮੁਬਾਰਕ ਆ, ਸਾਡਾ ਅਕੀਦਾ ਨਹੀਂ ਇਹ, ਪਰ ਇਹ ਮੁਸਲਮਾਨ ਬਣਿਆ ਤਾਂ ਕਰਕੇ ਦੋ ਤਿੰਨ ਗੱਲਾਂ ਸਿੱਖਾਂ ਨੂੰ ਵੀ ਦੱਸ ਦਈਏ, ਮੈਂ ਕਿਹਾ ਇਹਨਾਂ ਨੂੰ ਪਤਾ ਹੋਣ। ਇਹ ਕੁਰਾਨ ਦੇ ਵਿੱਚ ਲਿਖਿਆ, ਕੋਈ ਮੇਰਾ ਭੈਣ ਭਰਾ ਜਾ ਕੇ ਕੁਰਾਨ ਦੀ ਕੋਈ ਵੀ ਆਇਤ ਪਾ ਕੇ ਗੂਗਲ ਤੇ ਸਰਚ ਕਰ ਲਓ, ਤੁਹਾਨੂੰ ਪੰਜਾਬੀ, ਅੰਗਰੇਜ਼ੀ ਜਿਹ 'ਚ ਮਰਜ਼ੀ ਟਰਾਂਸਲੇਸ਼ਨ ਕਰ ਲਿਓ।